ਮੌਲਾ ਮੇਰੇ ਲੈ ਲੈ ਮੇਰੀ ਜਾਨ, ਓ ਮੌਲਾ ਮੇਰੇ ਲੈ ਲੈ ਮੇਰੀ ਜਾਨ।
ਕੀ ਮਾਮਲਾ ਜੀ?
ਪੰਜਾਬ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਤੁਹਾਡਾ ਆਖਰੀ ਵਰ੍ਹਾ ਹੈ, ਤੁਸੀਂ ਹਰ ਹਰਬੇ ਵਰਤ ਰਹੇ ਹੋ ਦੁਬਾਰੇ ਆਉਣ ਵਾਸਤੇ, ਪਰ ਮੁਲਾਜ਼ਮਾਂ ਦੇ ਇਸ਼ੂ, ਪੈਨਸ਼ਨਰ ਦੇ ਇਸ਼ੂ, ਪੁਰਾਣੀ ਪੈਨਸ਼ਨ ਦੇ ਇਸ਼ੂ, ਕੱਚੇ ਕਾਮਿਆਂ ਨੂੰ ਪੱਕੇ ਕਰਨ ਦੇ ਇਸ਼ੂ, ਬਰਾਬਰ ਕੰਮ ਬਰਾਬਰ ਤਨਖਾਹ, ਮਿਨੀਮਮ ਵੇਜ, ਇਹ ਸਾਰੇ ਇਸ਼ੂ ਜਿਉਂ ਦੇ ਤਿਉਂ ਪਏ ਨੇ 4.5 ਸਾਲ। ਤੇ ਜਦੋਂ ਤੱਕ ਪੰਜਾਬ ਸਰਕਾਰ ਇੱਧਰਲੇ ਪਾਸੇ ਧਿਆਨ ਨਹੀਂ ਦਿੰਦੀ, ਕੱਚੇ ਨੂੰ ਕਰਦੀ, ਬਰਾਬਰ ਕੰਮ ਬਰਾਬਰ ਤਨਖਾਹ ਦਾ
ਗੱਲ ਹੈ ਲੁਭਾਵਣ, ਲੋਕ ਲੁਭਾਊ ਨਾਅਰਾ ਇਹ
ਸੁਪਰੀਮ ਕੋਰਟ ਦਾ 2025 ਚ ਫੇਰ ਆਇਆ, ਲਾਗੂ ਨਹੀਂ ਕਰਦੀ, ਤਾਂ ਸੁਭਾਵਕ ਹੈ ਕਿ
10 ਲੱਖ ਦੀ ਕੈਸ਼ਲੈਸ ਸਕੀਮ ਲੋਕਾਂ ਵਾਸਤੇ ਲਿਆਂਦੀ ਜਾ ਰਹੀ ਹੈ।
ਜਿੰਨਾ ਵੀ
ਰਾਤ ਇੱਕ ਚੀਰ ਫਾੜ ਵੀ ਹੋਈ।
ਜਿੰਨਾ ਵੀ ਕੱਚਾ ਕੰਮ ਹੈ, ਜਿੰਨਾ ਵੀ ਦਲਿਤ ਸਮਾਜ ਹੈ,
ਇਹ ਉਹ ਸਕੀਮ ਦੇ ਹੱਕਦਾਰ ਹੋਣਗੇ ਜਿਹਨੂੰ ਆਮ ਆਦਮੀ ਪਾਰਟੀ ਦਾ ਵਲੰਟੀਅਰ ਜਿਹੜਾ ਹੈ,
ਨਗਰ ਨਿਗਮਾਂ ਦੇ ਵਿੱਚ ਹੋ ਰਿਹਾ, ਨਗਰ
ਇੰਚਾਰਜ ਜਿਹੜਾ ਹੈ, ਸਲਿੱਪ ਦੇਗਾ।
ਦੇ ਵਿੱਚ ਹੋ ਰਿਹਾ, ਹੈਲਥ
ਦੇ ਕੇ ਉਹਦਾ ਕਾਰਡ ਤਾਂ ਬਣੇਗਾ।
ਦੇ ਵਿੱਚ ਹੋ ਰਿਹਾ।
ਜੇ ਉਹਨੇ ਸਲਿੱਪ ਨਹੀਂ ਦੇਣੀ ਤਾਂ ਉਹਦਾ ਕਾਰਡ ਨਹੀਂ ਬਣ ਡਿਬੇਟ ਆ ਰਹੀ ਸੀ ਰਾਤੀ, ਬੜਾ ਚੀਰ ਫਾੜ ਹੋ ਰਿਹਾ ਸੀਗਾ।
32 33 ਅਦਾਰਿਆਂ ਦੇ ਵਿੱਚ ਬੜਾ ਜ਼ਬਰਦਸਤ ਠੇਕੇਦਾਰ ਠੇਕੇਦਾਰੀ ਪ੍ਰਥਾ ਜਿਹੜੀ
ਇਹ ਅੱਜ ਪਹਿਲੀ ਵਾਰ ਹੋਇਆ ਹੈ ਕਿ ਆਮ ਆਦਮੀ ਪਾਰਟੀ ਦਾ ਵਲੰਟੀਅਰ ਜਿਹੜਾ ਹੈ, ਉਹ ਸਲਿੱਪ ਦੇਗਾ ਤਾਂ ਉਹ 10 ਲੱਖ ਦਾ ਕਾਰਡ ਬਣੇ।
ਲੁੱਟ ਰਹੀ ਹੈ ਪੰਜਾਬ ਜਿੰਨੇ ਮੰਤਰੀ ਸਾਹਿਬਾਨ ਨੇ, ਉਹਨਾਂ ਨੂੰ
ਤੇ ਜੇ ਉਹ ਕਾਂਗਰਸ ਦਾ ਹੈ, ਜੇ ਉਹ ਅਕਾਲੀਆਂ ਦਾ ਹੈ, ਜੇ ਕੋਈ ਵਿਰੋਧੀ ਹੈ, ਲਾਲ ਝੰਡੇ ਵਾਲਿਆਂ ਦਾ ਹੈ,
ਨਹੀਂ ਦਿਓਗੇ ਤਾਂ ਸੁਭਾਵਕ ਹੈ ਕਿ ਤੁਹਾਡੀ ਜਿਹੜੀ ਹੈ ਉਹ ਹੁਣ ਵਾਪਸੀ ਨਹੀਂ ਹੋ ਸਕਦੀ, ਕਿਉਂਕਿ ਲੋਕਾਂ ਦੀ ਸਮੱਸਿਆਵਾਂ ਜਿਉਂ ਦੀਆਂ ਤਿਉਂ ਪਈਆਂ।
ਸਰ, ਕੈਸ਼ਲੈਸ ਸਕੀਮ ਚੱਲ ਰਹੀ ਹੈ, ਕੀ ਲੱਗਦਾ ਉਹਦੇ ਵਿੱਚ ਕਿਸ ਤਰ੍ਹਾਂ ਦੀ ਅਮੈਂਡਮੈਂਟ ਹੋਵੇ ਔਰ ਵਿਸ਼ੇਸ਼ ਤੌਰ ਤੇ ਜਿਹੜੇ ਕੱਚੇ ਕਾਮੇ ਨੇ, ਉਹਨਾਂ ਵੱਲੋਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਜੀ?
ਅਸੀਂ ਇਹ ਕਹਿੰਦੇ ਆ ਵੀ ਜਿੰਨਾ ਵੀ ਕਲਾਸ 4 ਕੰਮ, ਕੈਸ਼ਲੈਸ ਸਕੀਮ ਦਾ 10 ਲੱਖ ਦਾ ਕਾਰਡ ਉਹਨਾਂ ਦਾ ਬਣੇ। ਵੈਸੇ ਤਾਂ ਹਾਲਤ ਇਹ ਹੈ ਕਿ ਪੰਜਾਬ ਦੇ ਖਜ਼ਾਨੇ ਲਗਾਤਾਰ ਬੰਦ, ਜਿਹੜੇ ਮੁਲਾਜ਼ਮਾਂ ਦੇ ਉੱਥੇ ਮੈਡੀਕਲ ਬਿੱਲ ਨੇ, ਪੈਨਸ਼ਨਰ ਦੇ ਮੈਡੀਕਲ ਬਿੱਲ ਨੇ, ਹੋਰ ਉਹਨਾਂ ਦੇ ਮੈਡੀਕਲ ਬਿੱਲ ਨੇ, ਉਹ ਪਾਸ ਨਹੀਂ ਹੋ ਰਹੇ ਕਿਉਂਕਿ ਗ੍ਰਾਂਟ ਹੈ ਹੀ ਨਹੀਂ। 3-3, 4-4 ਮਹੀਨੇ ਹੋ ਗਏ, ਤਨਖਾਹਾਂ ਨਹੀਂ ਮਿਲ ਰਹੀਆਂ ਕਿਉਂਕਿ ਗ੍ਰਾਂਟ ਹੈ ਹੀ ਨਹੀਂ। ਸਰਕਾਰ ਕੋਲ ਪੈਸੇ ਤਾਂ ਹੈ ਨਹੀਂ, ਪੈਸੇ ਤਾਂ ਐਡਵਰਟਾਈਜ਼ਮੈਂਟਾਂ ਤੇ ਖਰਚ ਕਰ ਦਿੱਤੇ, ਪੈਸੇ ਤਾਂ ਇੱਧਰ ਉੱਧਰ ਖਰਚ ਕਰ ਦਿੱਤੇ ਤੇ ਖਜ਼ਾਨੇ 'ਚ ਜਦੋਂ ਪੈਸੇ ਹੀ ਨਹੀਂ ਹੈ, ਖਜ਼ਾਨੇ ਦਫ਼ਤਰ ਨੂੰ ਪੈਸੇ ਹੀ ਨਹੀਂ ਜਾ ਰਿਹਾ, ਡਿਪਾਰਟਮੈਂਟਾਂ ਨੂੰ ਪੈਸੇ ਹੀ ਨਹੀਂ ਜਾ ਰਿਹਾ, ਤੇ ਫਿਰ ਕੈਸ਼ਲੈਸ ਸਕੀਮ ਦੇ ਵਿੱਚ ਜਿਹੜੇ ਲਾਭਪਾਤਰ ਹੋਣਗੇ, ਲਾਭ ਜਿਨ੍ਹਾਂ ਨੂੰ ਲਾਭ ਮਿਲਣਾ ਹੈ, ਉਹਨਾਂ ਨੂੰ ਉਹਨਾਂ ਹਸਪਤਾਲਾਂ 'ਚ ਕਿਵੇਂ ਪੈਸਾ ਪਹੁੰਚੇਗਾ? ਇੱਕ ਬੁਝਾਰਤ ਹੈ। ਘੱਟੋ ਘੱਟ ਇਹ ਕਲੈਰੀਫਾਈ ਜਿਹੜਾ ਹੈ ਸਰਕਾਰ ਨੂੰ ਕਰਨਾ ਚਾਹੀਦਾ ਹੈ, ਤਾਂ ਇਸ ਸਕੀਮ ਨੂੰ ਅੱਗੇ ਤੋਰਨਾ ਚਾਹੀਦਾ ਹੈ। ਦੂਜੀ ਗੱਲ ਇਹ ਹੈ ਕਿ ਜਿਹੜੇ ਉਹ ਕਹਿ ਰਹੇ ਜੀ ਵਲੰਟੀਅਰ ਸਲਿੱਪ ਦੇਣਗੇ ਤਾਂ ਕਾਰਡ ਬਣਨਗੇ, ਹੁਣ ਵਲੰਟੀਅਰ ਕਿਉਂ ਸਲਿੱਪ ਦੇਣਗੇ ਜਦੋਂ ਇੱਕ ਸਿਧਾਂਤ ਤੈਅ ਕਰ ਦਿੱਤਾ ਕਿ ਆਧਾਰ ਕਾਰਡ ਤੇ ਵੋਟਰ ਕਾਰਡ ਜਿਹੜੇ ਦੋਨਾਂ ਨੂੰ ਆਧਾਰ ਮੰਨ ਕੇ ਉਹਨਾਂ ਦਾ ਕਾਰਡ ਬਣ।
ਅੱਜ ਜਿਹੜੀ ਮੰਗ ਪੱਤਰ ਦੇਣ ਜਾ ਰਹੇ ਹੋ, ਉਹਦੇ 'ਚ ਕੀ ਵਿਸ਼ੇਸ਼ ਵਿਸ਼ੇਸ਼ ਮੰਗਾਂ ਨੇ ਜੀ?
ਅੱਜ ਮੰਗ ਪੱਤਰ ਅਸੀਂ ਦੇਣ ਜਾ ਰਹੇ ਹਾਂ। ਅਸੀਂ ਮੰਗ ਪੱਤਰ ਦੇ ਵਿੱਚ ਆਹ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਕਹੀਆਂ ਨੇ, ਕੱਚੇ ਕੰਮਾਂ ਨੂੰ ਪੱਕੇ ਕਰਨਾ, ਪੁਰਾਣੀ ਪੈਨਸ਼ਨ ਬਹਾਲ ਕਰਨਾ ਔਰ ਜਿੰਨੇ ਵੀ ਡੀਏ ਦੇ ਬਕਾਏ ਖੜ੍ਹੇ ਨੇ, ਡੀਏ ਦੀਆਂ ਕਿਸ਼ਤਾਂ ਨੇ, ਉਹ ਜਾਰੀ ਕਰਨਾ, ਉਹਦੇ ਬਕਾਏ ਜਾਰੀ ਕਰਨੇ ਔਰ ਜਿਹੜੀ ਡਿਪਾਰਟਮੈਂਟਾਂ ਦੇ ਵਿੱਚ ਭਰਤੀ ਨਹੀਂ, ਉਹ ਰੈਗੂਲਰ ਭਰਤੀ ਕਰਨੀ, ਕੱਚੇ ਕਾਮਿਆਂ ਨੂੰ ਪੱਕੇ ਕਰਨ ਦੀ ਸਾਡੀ ਪੂਰੀ ਜ਼ੋਰਦਾਰ ਮੰਗ ਹੈ। ਬਰਾਬਰ ਕੰਮ ਬਰਾਬਰ ਤਨਖਾਹ ਦਾ ਸਿਧਾਂਤ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਜਿਹੜਾ ਹੈ, ਉਹ ਭਗਵੰਤ ਮਾਨ ਸਰਕਾਰ ਲਾਗੂ।
Thank you.